ਮੇਰੇ ਵੀਰੋ, ਸਵੇਰ ਦੇ 5 ਵੱਜ ਚੁੱਕੇ ਆ। ਆਪਾਂ ਚੱਲੇ ਸੀ ਗਰਾਊਂਡ 'ਚ, ਮੀਂਹ ਆ ਗਿਆ ਰਸਤੇ 'ਚ, ਤਾਂ ਮੋਟਰਸਾਈਕਲ ਲਾ ਕੇ ਆਪਾਂ ਸਾਈਡ ਤੇ ਹੀ ਖੜ੍ਹ ਗਏ। ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਮੀਂਹ ਘੱਟ ਜਾਵੇ ਤਾਂ ਆਪਾਂ ਤੁਰ ਪੈਣਾ, ਪ੍ਰੈਕਟਿਸ ਲਾਵਾਂਗੇ ਆਪਾਂ ਆਪਣੀ ਜਾ ਕੇ। ਲੈ ਮੇਰੇ ਵੀਰੋ, ਮੀਂਹ ਘਟਦੇ ਸਾਰ ਹੀ ਆਪਾਂ ਤੁਰ ਪਏ ਗਰਾਊਂਡ ਵੱਲ ਨੂੰ। ਬਾਕੀ ਬਸ ਸੁੱਖ ਰੱਖੇ, ਮੀਂਹ ਪਵੇ ਨਾ ਗਰਾਊਂਡ ਤੇ, ਫਿਰ ਕਰਾਂਗੇ। ਹੌਲੀ ਹੌਲੀ ਲੈ ਕੇ ਆਪਾਂ ਆ ਗਏ। ਐਂਡ ਜਾ ਸਾਰੀ ਸੁੱਕ। ਮੇਰੇ ਵੀਰੋ, ਮੀਂਹ ਇੱਕ ਵਾਰੀ ਫੇਰ ਆ ਗਿਆ। ਗਰਾਊਂਡ ਦਾ ਰਸਤਾ ਥੋੜ੍ਹਾ ਲੰਮਾ ਵਾ, ਮੀਂਹ ਪਤਾ ਨਹੀਂ ਕਿਹੜੇ ਟਾਈਮ ਕਦੋਂ ਆ ਜਾਂਦਾ ਵਾ। ਬਾਕੀ ਮੀਂਹ ਤੁਹਾਨੂੰ ਦੱਸਣਗੇ। ਅੱਜ ਕਿੱਦਾਂ ਉੱਠਣੇ ਹੋਏ ਤੁਹਾਡੇ?
ਹਾਂਜੀ, ਹੁਣ ਆਪਾਂ ਹੁਣ ਰੋਜ਼ ਜਾਇਆ ਕਰਨਾ ਵਰਕਆਊਟ।
ਹਾਂ, ਠੀਕ ਹੈ।
ਆਪਾਂ ਹੁਣ ਉਹ ਕਰ ਲਿਆ, ਕਮਬੈਕ ਕਰ ਲਿਆ ਵਾ।
ਕਮਬੈਕ ਕਰ ਲਿਆ, ਆਪਣੇ ਆਪ ਨੂੰ ਮਤਲਬ ਕਸ਼ਟ ਦੇਣ ਲੱਗ ਪਏ ਤੁਸੀਂ।
ਮੈਚ ਜਾਣਾ ਹੁਣ।
ਸਵੇਰੇ ਉੱਠਣ ਦਾ।
ਹੁਣ ਮੈਚ ਆ ਗਿਆ, ਆਪਾਂ ਮੈਚ ਦਾ ਸੀਜ਼ਨ ਖੇਡਣਾ ਹੁਣ।
ਮੈਚ ਦਾ ਸੀਜ਼ਨ। ਕਾਹਦਾ ਮੈਚ?
ਕਬੱਡੀ ਦੇ। ਕਬੱਡੀ ਦੇ ਮੈਚ ਖੇਡਣੇ।
ਬਾਕੀ ਤੁਸੀਂ ਲੱਕੀ ਨੂੰ ਬਹੁਤ ਚਿਰ ਤੋਂ ਹੀ ਜਾਣਦੇ ਹੁਣ, ਪੁਰਾਣਾ ਇਹ ਬੰਦਾ ਹੋ ਗਿਆ ਹੁਣ।
हारेगा कैसे? मैं लिख रहा हूँ तकदीर नए से। आंसू गिरा, मैंने मज़ाक समझा, दुख भी आया, मैंने स्वागत किया। बोले ये दुनिया तू रुक जा अभी, मेरी कहानी तो शुरू अभी। उड़ान भर, आसमां छू, तेरे दम पे दुनिया झूमे। तू सोच ना रुकने दे, दर्द को जला दे, तूफान बन जा, सबको हिला दे। आंसू गिरा, मैंने मज़ाक समझा, दुख भी आया, मैंने स्वागत किया। बोले ये दुनिया तू रुक जा अभी, मेरी कहानी तो शुरू अभी। उड़ान भर, आसमां छू, तेरे दम पे दुनिया झूमे। तू सोच ना रुकने दे, दर्द को जला दे, तूफान बन जा, सबको हिला दे।
ਬੱਲੇ ਲੱਕੀ। ਅੱਜ ਲੱਕੀ ਥਾਪੜ ਨਹੀਂ ਆਇਆ, ਲੱਕੀ ਨਾਰ ਦਾ ਕੰਮ ਕਰ ਰਿਹਾ ਵਾ। ਲੱਕੀ ਅੱਜ ਡਬਲ ਕੰਮ ਕਰ ਰਿਹਾ ਵਾ।
ਵੇਟ ਚੱਕਣ ਨੂੰ ਤਾਂ ਕਾਹਲਾ, ਦੌੜਨ ਨੂੰ ਨਹੀਂ ਕਾਹਲਾ ਉਸਤਾਦ।
ਹਾਂ, ਦੌੜਨ ਨੂੰ ਕਾਹਲਾ ਹੁੰਦਾ ਘਰੇ। ਬਾਕੀ ਅੱਜ ਆਪਣੇ ਬੱਦੂ ਜੀ ਆਏ ਆ। ਭਾਈ, ਸ਼੍ਰੀਲੰਕਾ ਤੋਂ ਆਏ?
ਹਾਂਜੀ।
ਸ਼੍ਰੀਲੰਕਾ ਤੋਂ। ਤੁਹਾਡਾ ਆਫੀਸ਼ੀਅਲੀ ਪਿੰਡ ਕਿਹੜਾ ਵਾ?
ਆਪਣਾ ਭਾਈ allowalia, ਵਿਜ਼ਿਟ ਕਰੋ ਸਾਰੇ ਜਣੇ ਭਾਈ, ਸਪੋਰਟ ਕਰੋ ਯਾਰ ਆਕਾਸ਼ ਭਾਈ ਨੂੰ। ਆਪਾਂ ਆਹ ਥੱਲੇ ਲਿੰਕ ਦੇ ਦਿੱਤਾ ਵਾ, ਸਾਰੇ ਜਣੇ ਨਹੀਂ, ਸਾਰੇ ਜਣੇ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਕਰੋ, ਲਾਈਕ ਕਰੋ ਬਸ ਭਾਈ।
ਮਾੜਾ ਸਿਕਸ ਪੈਕ ਦਿਖਾ ਦੇ ਜਿਹੜੇ ਤੇਰੇ ਬਣੇ ਹੋਏ ਆ।
ਸਿਕਸ ਪੈਕ ਭਾਈ।
ਦਿਖਾ ਦੇ ਮਾੜਾ, ਮੋਟੀਵੇਟ ਜਿਹਾ ਹੋ ਜਾਣਗੇ। ਉਹ ਠੀਕ ਆ। ਕਾਲਾ ਕਾਲਾ ਧਾਗਾ ਪਾ ਲਈਂ ਜਾ ਕੇ। ਦਾਰੇ ਭਾਈ ਦੇ ਸਿਕਸ ਪੈਕ ਦਾ ਕੋਈ ਤੋੜ ਹੀ ਨਹੀਂਗਾ।
ਬੇਇੱਜ਼ਤੀ ਕਰਦਾ।
ਦਾਰੇ ਭਾਈ ਦੇ ਸਿਕਸ ਪੈਕ ਦਾ ਕੋਈ ਤੋੜ ਹੀ ਨਹੀਂਗਾ।
ਕਾਸ਼ ਦੇ ਪਿੱਛੇ ਦਿਖਾਈ ਆਪਣੀ ਸਿਕਸ ਪੈਕ।
ਮੇਰੇ ਭਾਈ ਸਿਕਸ ਪੈਕ ਕਿੱਥੇ ਆ? ਮੇਰੇ ਸਿਕਸ ਪੈਕ ਹੈ ਹੀ ਨਹੀਂ ਭਾਈ।
ਉਹ ਯਾਰ ਕਢਾ ਲਿਆ, ਢਿੱਡ ਕਢਾ ਲਿਆ, ਦੇਖੋ ਦੇਖੋ ਗਾਇਸ, ਦੇਖੋ ਢਿੱਡ ਕਢਾ ਲਿਆ।
ਦਾਰੇ ਭਾਈ ਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਸਾਡਾ।
ਨਹੀਂ, ਤੂੰ ਹੀ ਤਕੜਾ।
ਨਹੀਂ ਭਾਈ, ਤੂੰ ਤਕੜਾ ਵਾ।